ਕਾਂਡ 10ਵਾਂ। ਕਿੰਨੇ ਹੀ ਸਾਲ ਉਹੀ ਨਗਰ ਪੰਚਾਇਤਾਂ ਕਾਇਮ ਰਹੀਆਂ। ਥੰਮਣ ਵਾਲੇ ਦੀ ਪੰਚਾਇਤ ਦੇ ਦੋ ਮੈਂਬਰ ਰੱਬ ਨੂੰ ਪਿਆਰੇ ਵੀ ਹੋ ਗਏ। ਉਹ ਵੱਡੀ ਉਮਰ ਦੇ ਸਨ। ਜਸਵੰਤ ਦੀ ਸਰਪੰਚੀ ਬਰਕਰਾਰ ਸੀ। ਉਹ ਮਾਰ ਕੁਟਾਈ ਦੇ ਝਗੜਿਆਂ ਵਿੱਚ ਰੋਡੂ ਸ਼ਾਹ ਦੀ ਮੰਡੀ ਥਾਣੇ ਜਾਂਦਾ ਅਤੇ ਝੂਠੀਆਂ ਸੱਚੀਆਂ ਗਵਾਹੀਆਂ ਦਿੰਦਾ। ਬਹੁਤਾ ਕਰਕੇ ਆਪਣੇ ਧੜੇ ਦਾ ਪੱਖ ਪੂਰਦਾ। ਥਾਣੇਦਾਰ ਨੂੰ ਪੈਸੇ ਝੋਕਣੇ ਹੁੰਦੇ ਤਾਂ ਜੱਸੀ ਸਰਪੰਚ ਵਿੱਚ ਦੀ ਝੋਕੇ ਜਾਂਦੇ। ਸੱਚੇ ਇਨਸਾਫ ਵਾਲੀ ਗੱਲ ਜੱਸੀ ਵਿੱਚ ਕੋਈ ਨਹੀਂ ਸੀ। ਪਿੰਡ ਦੇ ਆਮ ਲੋਕ ਅੰਦਰੋਂ ਅੰਦਰੀ ਉਹਦੇ ਵਿਰੋਧੀ ਬਣਦੇ ਜਾ ਰਹੇ ਸਨ, ਪਰ ਜਿਹੜੇ ਕਾਣੇ ਹੁੰਦੇ ਉਹ ਤੋਂ ਡਰ ਕੇ ਰਹਿੰਦੇ, ਸਗੋਂ ਉਹਦੀ ਸਹਾਇਤਾ ਭਾਲਦੇ। ਇੱਕ ਗੱਲ ਜ਼ਰੂਰ ਸੀ, ਉਹ ਗਰੀਬ ਲੋਕਾਂ ਦਾ ਹਾਮੀ ਸੀ। ਗਰੀਬਾਂ ਨੇ ਉਹਦਾ ਵਿਰੋਧ ਤਾਂ ਕਦੇ ਵੀ ਨਹੀਂ ਕਰਨਾ ਸੀ, ਇਸ ਲਈ ਉਹ ਉਹਨਾਂ ਦੀ ਸਹਾਇਤਾ ਕਰਦਾ। ਉਹਨਾਂ ਦੇ ਝਗੜੇ ਤਾਂ ਉਹ ਪਿੰਡ ਵਿੱਚ ਹੀ ਨਿਬੇੜ ਦਿੰਦਾ। ਸਰਵਣ ਆਪਣੀ ਕੈਦ ਭੁਗਤ ਕੇ ਪਿੰਡ ਆ ਚੁੱਕਿਆ ਸੀ। ਪਿੰਡ ਵਿੱਚ ਹੁਣ ਉਹਦਾ ਕੁਝ ਵੀ ਨਹੀਂ ਸੀ, ਨਾ ਜ਼ਮੀਨ ਨਾ ਤੀਵੀਂ, ਬਸ ਮਕਾਨ ਸੀ ਇੱਕ, ਜੋ ਢਹਿ ਢੇਰੀ ਹੋ ਕੇ ਖੋਲਾ ਬਣਿਆ ਪਿਆ ਸੀ। ਮਕਾਨ ਵਿੱਚ ਸਮਾਨ ਕੋਈ ਨਹੀਂ ਰਹਿ ਗਿਆ ਸੀ। ਦਰਵਾਜ਼ੇ ਦੇ ਤਖਤੇ ਟੁੱਟ ਕੇ ਡਿੱਗ ਪਏ ਸਨ। ਵਿਹੜੇ ਵਿੱਚ ਗਧੇ ਆ ਕੇ ਲਿਟਦੇ ਜਾਂ ਫਿਰ ਕੁੱਤਿਆਂ ਨੇ ਘੋਰਨੇ ਬਣਾ ਰੱਖੇ ਸਨ। ਦੋਵੇਂ ਸਬਾਤਾਂ ਨੂੰ ਚਾਹੇ ਜਿੰਦੇ ਲੱਗੇ ਹੋਏ ਸਨ, ਪਰ ਸਬਾਤਾਂ ਦੇ ਅੰਦਰ ਕੁਝ ਨਹੀਂ ਸੀ। ਉਹਨੇ ਆ ਕੇ ਪਹਿਲਾਂ ਤਾਂ ਦਰਵਾਜ਼ੇ ਦੇ ਤਖਤੇ ਖੜ੍ਹੇ ਕੀਤੇ, ਜਿੰਦਾ ਕੁੰਡਾ ਲੱਗਦਾ ਹੋ ਗਿਆ। ਸਬਾਤਾਂ ਉਹਨੇ ਰੜਕਾ ਫੜ ਕੇ ਆਪ ਸਾਫ਼ ਕੀਤੀਆਂ, ਕੰਧਾਂ ਝਾੜੀਆਂ ਅਤੇ ਛੱਤ ਦੇ ਜਾਲੇ ਲਾਹੇ। ਇੰਜ ਤੀਵੀਆਂ ਵਾਲੇ ਕੰਮ ਕਰ ਰਿਹਾ ਉਹ ਬਹੁਤ ਉਦਾਸ ਸੀ। ਬੰਤੋ ਦਾ ਖਿਆਲ ਉਹਦੇ ਦਿਮਾਗ ਵਿੱਚ ਆਉਂਦਾ ਤਾਂ ਉਹਦਾ ਮੱਥਾ ਪਾਟ-ਪਾਟ ਜਾਂਦਾ। ਐਡਾ ਧੋਖਾ! ਇਹ ਤੀਵੀਂ ਜ਼ਾਤ ਤਾਂ ਉਸੇ ਦੀ ਹੈ ਜਿਹੜਾ ਇਹਦੇ ਨੇੜੇ ਹੋਵੇ। ਤੀਵੀਂ ਕਿਸੇ ਇੱਕ ਦੀ ਬਣ ਕੇ ਨਹੀਂ ਰਹਿੰਦੀ। ਦੋਵਾਂ ਨੇ ਮੇਰੇ ਨਾਲ ਧੋਖਾ ਕੀਤਾ। ਰੂਪੋ ਮੈਨੂੰ ਛੱਡ ਕੇ ਚੰਦ ਦਾ ਤਿਉ ਕਰਨ ਲੱਗੀ। ਇਸੇ ਲਈ ਗੁੱਸੇ ਵਿੱਚ ਆ ਕੇ ਮੈਂ ਉਹਦੇ ਜ਼ਿਆਦਾ ਸੱਟਾਂ ਮਾਰ ਬੈਠਾ ਤੇ ਉਹ ਮਰ ਗਿਆ। ਇੱਧਰ ਇਹ ਬੰਤੋ ਤਾਂ ਆਪਣੀ ਤੀਵੀਂ ਸੀ, ਇਹ ਹੋਰ ਹੀ ਕਿਤੇ ਜਾ ਬੈਠੀ। ਮੈਨੂੰ ਉਡੀਕਿਆ ਕਿਉਂ ਨਹੀਂ? ਜਵਾਕ ਵੀ ਨਾਲ ਲੈ ਗਈ। ਜਵਾਕ ਤਾਂ ਮੇਰੇ ਸੀ, ਉਹਦੀ ਆਪਣੀ ਮਰਜ਼ੀ ਹੋਵੇਗੀ, ਤਦ ਹੀ ਉਹ ਮੌੜ ਮੰਡੀ ਜਾ ਬੈਠੀ ਹੈ। ਸ਼ਿੰਗਾਰਾ ਉਹਨੂੰ ਮੱਲੋ ਮੱਲੀ ਤਾਂ ਨਹੀਂ ਉੱਥੇ ਛੱਡ ਆਇਆ। ਉਹਦਾ ਜੀਅ ਕੀਤਾ ਕਿ ਉਹ ਪਹਿਲਾਂ ਮੌੜ ਮੰਡੀ ਹੀ ਜਾਵੇ ਤੇ ਜਾ ਕੇ ਬੰਤੋ ਨੂੰ ਪੁੱਛੇ, ਤੈਨੂੰ ਕੀ ਤਕਲੀਫ ਸੀ ਥੰਮਣ ਵਾਲੇ, ਜਿਹੜੀ ਤੂੰ ਇੱਥੇ ਫੌਜੀ ਦੇ ਘਰ ਆ ਬੈਠੀ? ਪਰ ਉਹ ਡਰ ਗਿਆ। ਫੌਜੀ ਉਹਨੂੰ ਕਿਉਂ ਆਪਣੇ ਘਰ ਵੜਨ ਦੇਵੇਗਾ? ਬੰਤੋ ਦਾ ਉਹ ਹੁਣ ਕੀ ਲੱਗਦਾ ਹੈ? ਖਿਆਲੇ ਜਾਣ ਦਾ ਵੀ ਲਾਭ ਨਹੀਂ ਹੋਵੇਗਾ। ਮੁੰਡੇ ਕੁੜੀ ਨੂੰ ਮਿਲ ਕੇ ਵੀ ਕੀ ਲੈਣਾ ਹੈ, ਜਦੋਂ ਉਹਨਾਂ ਦੀ ਮਾਂ ਉਹਦੇ ਪੱਖ ਵਿੱਚ ਨਹੀਂ ਰਹੀ ਤਾਂ ਜਵਾਕਾਂ ਦਾ ਉਹ ਕੀ ਲੱਗਦਾ ਹੈ? ਇਹਨਾਂ 10-12 ਸਾਲਾਂ ਦੌਰਾਨ ਤਾਂ ਉਹਨਾਂ ਦਾ ਮੋਹ ਵੀ ਟੁੱਟ ਚੁੱਕਿਆ ਹੋਵੇਗਾ। ਉਹ ਉਹਨੂੰ ਭੁੱਲ ਗਏ ਹੋਣਗੇ। ਹੁਣ ਤਾਂ ਵੱਡੇ ਵੱਡੇ ਹੋ ਗਏ ਹੋਣਗੇ।
ਉਹ ਬਹੁਤਾ ਕਰ ਕੇ ਗੁਰਦੁਆਰੇ ਰੋਟੀ ਖਾਂਦਾ। ਗੁਰਦੁਆਰੇ ਵਿੱਚ ਤਾਂ ਦੁਪਹਿਰ ਤੋਂ ਬਾਅਦ ਦਿਨ ਛਿਪੇ ਤੱਕ ਕਿਸੇ ਵੇਲੇ ਵੀ ਰੋਟੀ ਮਿਲ ਸਕਦੀ ਸੀ। ਪਿੰਡ ਵਿੱਚੋਂ ਡਾਲੀਆਂ ਆਉਂਦੀਆਂ, ਰੋਟੀਆਂ ਦਾ ਟੋਕਰਾ ਭਰਿਆ ਰਹਿੰਦਾ ਅਤੇ ਭਾਂਤ-ਭਾਂਤ ਦੀਆਂ ਸਬਜ਼ੀਆਂ, ਦਾਲਾਂ ਤੇ ਸਾਗ। ਗੁਰਦੁਆਰੇ ਵਾਲੇ ਸਭ ਦਾਲ ਦੱਪਾ ਸਬਜ਼ੀਆਂ ਇੱਕੋ ਵੱਡੇ ਪਤੀਲੇ ਵਿੱਚ ਇਕੱਠਾ ਕਰ ਰੱਖਦੇ ਸਨ। ਭੁੱਖੇ ਬੰਦਿਆਂ ਲਈ ਇਹ ਠੰਡੀਆਂ ਰੋਟੀਆਂ ਤੇ ਦਾਲ ਸਬਜ਼ੀ ਛੱਤੀ ਪਦਾਰਥ ਹੁੰਦੇ। ਸਰਵਣ ਨੂੰ ਅਗਵਾੜ ਦੀਆਂ ਬੁੜ੍ਹੀਆਂ ਵੀ ਰੋਟੀ ਦੇ ਦਿੰਦੀਆਂ, ਚਾਹ ਦੇ ਦਿੰਦੀਆਂ। ਪਿਛਲਾ ਪਹਿਰ ਹੁੰਦਾ ਤਾਂ ਕਾੜ੍ਹਨੀ ਦਾ ਦੁੱਧ ਵੀ। ਉਹ ਘੋਗੇ ਦੇ ਘਰ ਵੀ ਜਾਂਦਾ। ਪਹਿਲੇ ਦਿਨ ਗਿਆ ਤਾਂ ਰੂਪੋ ਕੋਲ ਬੈਠਾ ਖਾਸਾ ਚਿਰ ਰੋਂਦਾ ਰਿਹਾ, ਭੁੱਬਾਂ ਮਾਰਦਾ ਅਤੇ ਆਪਣੀ ਵਿਅਰਥ ਬੀਤ ਗਈ ਜ਼ਿੰਦਗੀ ਉੱਤੇ ਅੱਖਾਂ ਦਾ ਖਾਰਾ ਪਾਣੀ ਡੋਲ੍ਹਦਾ। ਉਹਦਾ ਇਹ ਬੁਰਾ ਹਾਲ ਦੇਖ ਕੇ ਰੂਪੋ ਪਿਘਲ ਗਈ। ਉਹਨੂੰ ਸਰਵਣ ਉੱਤੇ ਤਰਸ ਆਇਆ। ਕਹਿਣ ਲੱਗੀ, "ਦੇਖ ਸਰਵਣਾ, ਮੈਂ ਤਾਂ ਇੰਨਾ ਕਰ ਸਕਦੀ ਆਂ, ਜਦੋਂ ਮਰਜ਼ੀ ਰੋਟੀ ਖਾ ਲਿਆ ਕਰ, ਜਦੋਂ ਮਰਜ਼ੀ ਚਾਹ ਪੀ ਲਿਆ ਕਰ, ਤੂੰ ਜਿਵੇਂ ਮਰਜ਼ੀ ਆ ਜਾ। ਪਹਿਲਾਂ ਕਿਹੜਾ ਆਉਂਦਾ ਨਹੀਂ ਸੀ?" "ਉਹ ਤਾਂ ਠੀਕ ਐ ਰੂਪੋ, ਐਂ ਮੇਰੇ ਦਿਨ ਕਿਵੇਂ ਨਿਕਲਣਗੇ? ਇਹ ਤਾਂ ਪਾੜੇ ਦੀ ਜੂਨ ਐ।" ਸਰਵਣ ਦੇ ਰੁਦਨ ਵਿੱਚ ਫੇਰ ਵੀ ਤਸੱਲੀ ਦਾ ਰੰਗ ਸੀ ਕਿ ਦੁਨੀਆ ਵਿੱਚ ਉਹਦਾ ਕੋਈ ਇੱਕ ਤਾਂ ਹੈ। ਰੂਪੋ ਦੇ ਹਮਦਰਦੀ ਭਰੇ ਸ਼ਬਦਾਂ ਨੇ ਉਹਦੀਆਂ ਅੱਖਾਂ ਦਾ ਪਾਣੀ ਠੱਲ੍ਹ ਦਿੱਤਾ। ਕੁਝ ਦਿਨ ਹੀ ਲੰਘੇ ਸਨ, ਉਹਨੂੰ ਪਿੰਡ ਵਿੱਚੋਂ ਹੀ ਕਨਸੋ ਮਿਲੀ ਕਿ ਸ਼ਿੰਗਾਰੇ ਨੇ ਉਹਦੀ ਕੁੜੀ ਕਿਧਰੇ ਵਿਆਹ ਦਿੱਤੀ ਹੈ। ਬੁੜ੍ਹੀਆਂ ਵਿੱਚ ਇਹ ਵੀ ਗੱਲਾਂ ਸਨ ਕਿ ਜੱਟ ਤੋਂ ਮੋਟਾ ਪੈਸਾ ਲਿਆ ਗਿਆ ਹੈ, ਮੁੰਡਾ ਦਹਾਜੂ ਹੈ ਤੇ ਇੱਕ ਅੱਖ ਤੋਂ ਕਾਣਾ। ਉਹ ਉਸੇ ਦਿਨ ਖਿਆਲੇ ਗਿਆ। ਜਾ ਕੇ ਸ਼ਿੰਗਾਰੇ ਨੂੰ ਪੁੱਛਿਆ ਤਾਂ ਉਹ ਅੱਗੋਂ ਪੈਰਾਂ ਉੱਤੇ ਪਾਣੀ ਨਾ ਪੈਣ ਦੇਵੇ। ਪੈਸੇ ਲੈ ਕੇ ਕੁੜੀ ਦਾ ਵਿਆਹ ਕਰਨ ਦੀ ਗੱਲ ਉੱਤੇ ਆਵੇ ਹੀ ਨਾ। ਸਗੋਂ ਉੱਤੋਂ ਦੀ ਲੱਤ ਰੱਖਦਾ ਸੀ ਕਿ ਉਹਨੇ ਮੁੰਡਾ ਵਧੀਆ ਟੋਲਿਆ ਹੈ, ਐਵੇਂ ਮਾੜੀ ਜਿਹੀ ਅੱਖ ਮੀਚਦਾ ਹੈ। ਦਹਾਜੂ ਹੈ ਤਾਂ ਕੀ ਹੋਇਆ, ਮਗਰ ਕੋਈ ਜਵਾਕ ਜੱਲਾ ਨਹੀਂ, ਕੁੜੀ ਤੋਂ 5-7 ਸਾਲ ਹੀ ਵੱਡਾ ਹੈ, ਵਧੀਆ ਮਕਾਨ ਹੈ, ਜ਼ਮੀਨ ਦੇ ਚਾਰ ਡਲੇ ਵੀ ਹੈਗੇ ਉਹਨਾਂ ਕੋਲ। ਸ਼ਿੰਗਾਰਾ ਸਹਿ ਭਾ ਦੱਸ ਰਿਹਾ ਸੀ ਕਿ ਉਹਨਾਂ ਵਿਚਾਰਿਆਂ ਨੇ ਤਾਂ ਖਰਚ ਵੀ ਬਹੁਤਾ ਨਹੀਂ ਕਰਵਾਇਆ ਆਪਣਾ। ਪੰਜ ਬੰਦੇ ਆਏ ਅਤੇ ਅਨੰਦ ਕਾਰਜ ਕਰਵਾ ਕੇ ਕੁੜੀ ਨੂੰ ਲੈ ਗਏ। ਲੀੜਾ ਕੱਪੜਾ ਵੀ ਆਪਾਂ ਕੁੜੀ ਨੂੰ ਬਹੁਤਾ ਨਹੀਂ ਦਿੱਤਾ। ਪੈਰ ਰੱਖ ਕੇ ਕਹਿੰਦਾ, "ਤੂੰ ਪਤਾ ਕਰ ਲੈ, ਜੇ ਯਕੀਨ ਨਹੀਂ ਮੇਰੇ ਤੇ, ਕੁੜੀ ਆਪ ਦੱਸੂ ਸਭ ਪੁੱਟ-ਪੁੱਟ। ਆਹ ਖੜ੍ਹਾ ਬਗਲਿਆਂ ਆਲੀ।" ਸ਼ਿੰਗਾਰੇ ਨੇ ਇਹ ਵੀ ਦੱਸ ਦਿੱਤਾ ਕਿ ਬੰਤੋ ਦਿਨ ਦੇ ਦਿਨ ਆਈ ਸੀ, ਗੰਡਾਸੂ ਵੀ ਨਾਲ ਸੀ, ਮੁੰਡਾ ਵੀ ਸੀ ਆਪਣਾ ਭਾਣਜਾ, ਦੇਖ ਲੈ, ਆਪਾਂ ਤਾਂ ਪੂਰੀ ਸੇਵਾ ਕੀਤੀ ਭਾਈ ਉਹਨਾਂ ਦੀ। ਸਰਵਣ ਦੇ ਅੱਥਰੂ ਉਹਦੇ ਸੰਘ ਵਿੱਚ ਉਤਰ ਆਏ ਸਨ। ਪੁੱਛਿਆ, "ਸ਼ਿੰਗਾਰਿਆ, ਇਹ ਤੂੰ ਕੀ ਲੋਹੜਾ ਮਾਰਿਆ ਯਾਰ, ਬੰਤੋ ਨੂੰ ਮੌੜੀਂ ਬਿਠਾ ਤਾ, ਮੈਨੂੰ ਉਡੀਕ ਤਾਂ ਲੈਂਦੇ। ਸੁੱਕੀ ਚੁਗਾਠ ਤੇ ਬੈਠਾਂ, ਉੱਤੇ ਰੱਬ ਦੇਖਦਾ ਹੈ, ਮੇਰਾ ਇਹਦੇ 'ਚ ਕੋਈ ਦਖ਼ਲ ਨਹੀਂ, ਬੰਤੋ ਆਪ ਗਈ ਹੈ।" ਸ਼ਿੰਗਾਰੇ ਨੇ ਡੱਕਾ ਤੋੜ ਕੇ ਸੁੱਟਿਆ, "ਨਹੀਂ, ਆਪ ਨਹੀਂ ਗਈ, ਮੈਨੂੰ ਸਾਰੀ ਇਤਲਾਹ ਮਿਲ ਗਈ, ਤੂੰ ਕੀਤਾ ਇਹ ਸਭ।"
ਨਾਂ میرا ਬਾਗਰੂ ਜਾਣਦਾ ਏ। ਪਰ ਭਾਈ, ਗੁੱਸਾ ਨਾ ਮੰਨੀਂ, ਜ਼ਮੀਨ ਦੇ 2 ਕਿੱਲੇ ਸੀ ਜਿਹੜੇ, ਉਹ ਤਾਂ ਤੇਰੇ ਕੇਸ 'ਚ ਗਹਿਣੇ ਟਿਕ ਗਏ, ਉਹ ਖਾਂਦੀ ਕਿੱਥੋਂ? ਮਗਰ ਦੋ ਜੁਆਕ ਵੀ ਸੀ, ਤੇਰਾ ਕੀ ਪਤਾ ਸੀ 15 ਸਾਲਾਂ ਨੂੰ ਆਉਂਦਾ, 20 ਸਾਲਾਂ ਨੂੰ ਆਉਂਦਾ। ਚੰਗਾ, ਠੀਕ ਐ, ਜੋ ਆਖਦਾ ਸੱਚ ਐ ਭਾਈ। ਔ ਉਤਲਾ ਕਰੂ ਨਿਬੇੜੇ ਸੱਚਾ ਪਾਤਸ਼ਾਹ। ਮੇਰੇ ਮਗਰ ਨਹੀਂ ਨਾ ਕੋਈ ਮੇਰੀ ਬਾਂਹ ਫੜਨ ਵਾਲਾ, ਨਹੀਂ ਤਾਂ ਦੱਸਦਾ ਸਭ ਨੂੰ, ਤੈਨੂੰ ਵੀ ਦੇਖ ਲੈਂਦਾ ਵੱਡੇ ਬਦਮਾਸ਼ ਨੂੰ। ਅੱਖਾਂ ਦਾ ਪਾਣੀ ਸੰਘ ਵਿੱਚ ਹੀ ਪੀ ਕੇ ਸਰਵਣ ਉੱਠ ਖੜ੍ਹਾ ਅਤੇ ਸ਼ਿੰਗਾਰੇ ਦੇ ਘਰੋਂ ਤੁਰ ਆਇਆ। ਚਾਹ ਦਾ ਗਿਲਾਸ ਥਾਂ ਦੀ ਥਾਂ ਛੱਡ ਦਿੱਤਾ। ਸਰਵਣ ਦੇ ਜੇਲ੍ਹੋਂ ਛੁੱਟ ਕੇ ਆਉਣ ਤੋਂ 4 ਸਾਲ ਪਹਿਲਾਂ ਘੋਗੇ ਦੀ ਜ਼ਮੀਨ ਜੱਸੀ ਕੋਲ ਠੇਕੇ ਉੱਤੇ ਸੀ। 3 ਸਾਲ ਉਹਦੇ ਕੋਲ ਹੀ ਰਹੀ ਇਹ ਜ਼ਮੀਨ। ਜੱਸੀ ਆਪ ਤਾਂ ਫੀਮ ਦਾ ਧੰਦਾ ਕਰਦਾ, ਠੇਕੇ ਉੱਤੇ ਲਈ ਜ਼ਮੀਨ ਅਗਾਂਹ ਹਿੱਸੇ ਉੱਤੇ ਦੂਜੇ ਜੱਟਾਂ ਨੂੰ ਦੇ ਦਿੰਦਾ। ਦੋ ਹੋਰ ਘਰਾਂ ਦੀਆਂ ਜ਼ਮੀਨਾਂ ਵੀ ਸਨ ਉਸ ਕੋਲ। 1 ਸਾਲ ਛੱਡ ਕੇ ਹੁਣ ਫੇਰ ਘੋਗੇ ਦੀ ਜ਼ਮੀਨ ਜੱਸੀ ਨੇ ਲੈ ਲਈ। ਵਹਿਮ ਜਿਹਾ ਸੀ ਕਿ ਕਿਸੇ ਦੀ ਜ਼ਮੀਨ ਇੱਕ ਬੰਦੇ ਕੋਲ 3 ਸਾਲ ਤੋਂ ਵੱਧ ਹਿੱਸੇ ਠੇਕੇ ਉੱਤੇ ਨਹੀਂ ਰਹਿਣੀ ਚਾਹੀਦੀ। ਜੇ ਮਾਲਕ ਧਿਆਨ ਨਾ ਦੇਵੇ ਤਾਂ ਅਗਲਾ ਗਰਦੌਰੀਆਂ ਆਪਣੇ ਨਾਂ ਕਰਵਾ ਕੇ ਜ਼ਮੀਨ ਉੱਤੇ ਪੱਕਾ ਕਬਜ਼ਾ ਕਰ ਸਕਦਾ ਹੈ। ਪਹਿਲੇ ਸਾਲ ਹੀ ਜਦੋਂ ਜੱਸੀ ਨੇ ਘੋਗੇ ਦੀ ਜ਼ਮੀਨ ਠੇਕੇ ਉੱਤੇ ਲਈ ਤਾਂ ਉਹਨਾਂ ਦੇ ਘਰ ਹੀ ਦਾਰੂ ਪੀਣ ਦਾ ਪ੍ਰੋਗਰਾਮ ਬਣ ਗਿਆ। ਉਸੇ ਦਿਨ ਹੀ ਘੋਗੇ ਨੂੰ ਪੈਸੇ ਦਿੱਤੇ ਗਏ ਸਨ। ਅੱਧੇ ਪੈਸੇ ਹੁਣ ਅਤੇ ਅੱਧੇ ਦੀਵਾਲੀ ਪਿੱਛੋਂ। ਬਿਆਨਾ ਘੋਗੇ ਨੇ ਫੱਗਣ ਚੇਤ ਵਿੱਚ ਹੀ ਲੈ ਲਿਆ ਸੀ। ਵਿਸਾਖੀ ਲੰਘੀ ਨੂੰ ਥੋੜ੍ਹੇ ਦਿਨ ਹੀ ਹੋਏ ਸਨ। ਲੋਕ ਪਿੜਾਂ ਵਿੱਚੋਂ ਕਣਕਾਂ ਚੁੱਕ ਲਿਆਏ ਸਨ। ਗਰਮੀ ਦਾ ਮੌਸਮ ਆਪਣਾ ਰੰਗ ਦਿਖਾਉਣ ਲੱਗਿਆ ਸੀ। ਸਰਦੀ ਦਾ ਕਿਧਰੇ ਨਾਂ ਨਿਸ਼ਾਨ ਨਹੀਂ ਰਹਿ ਗਿਆ ਸੀ। ਦਿਨ ਵੇਲੇ ਧਰਤੀ ਭੱਠ ਵਾਂਗ ਤਪਦੀ ਤੇ ਸੂਰਜ ਛਿਪਣ ਨਾਲ ਠੰਢ ਪੈਣ ਲੱਗਦੀ। ਹਵਾ ਚੱਲਦੀ ਤਾਂ ਪਾਣੀ ਛਿੜਕ ਕੇ ਬੈਠੇ ਤੋਂ ਸ਼ਿਮਲਾ ਬੀਤਣ ਲੱਗਦਾ। ਘੋਗੇ ਦੇ ਵਿਹੜੇ ਵਿੱਚ ਪਾਣੀ ਛਿੜਕ ਕੇ ਬੈਠੇ ਉਹ ਚਾਰ ਪੰਜ ਜਣੇ ਸਨ। ਮੰਜੇ ਡਾਹ ਰੱਖੇ ਸਨ। ਇੱਕ ਟੁੱਟੇ ਪੁਰਾਣੇ ਮੇਜ਼ ਉੱਤੇ ਘਰ ਦੀ ਕੱਢੀ ਦਾਰੂ ਦੀ ਬੋਤਲ ਪਈ ਸੀ। ਉਹਨਾਂ ਕੋਲ ਇੱਕੋ ਕੱਚ ਦਾ ਗਿਲਾਸ ਸੀ। ਵਾਰੀ ਨਾਲ ਅਗਲਾ ਗਿਲਾਸ ਵਿੱਚ ਜਿੰਨੀ ਲੋੜ ਹੁੰਦੀ ਦਾਰੂ ਪਾਉਂਦਾ ਤੇ ਜੱਗ ਵਿੱਚੋਂ ਠੰਡੇ ਪਾਣੀ ਦਾ ਉਜਲ ਪਾ ਕੇ ਇੱਕੋ ਸਾਹ ਪੀ ਜਾਂਦਾ। ਘੋਗਾ ਸੀ, ਚੰਦ ਲੁੱਦੜ ਦਾ ਛੋਟਾ ਮੁੰਡਾ ਜਗਤਾਰ ਪੀ ਰਿਹਾ ਸੀ। ਜੱਸੀ ਨਾਲ ਹਮੇਸ਼ਾ ਪਰਛਾਵੇਂ ਵਾਂਗ ਚਿੰਬੜਿਆ ਰਹਿੰਦਾ। ਬਾਹਮਣਾਂ ਦਾ ਮੁੰਡਾ ਕੌਰਾ ਸੀ। ਦਾਨੋ ਬੁੱਢੀ ਦਾ ਪੋਤਾ ਮੱਘਰ ਵੀ ਸੀ। ਉਹ ਬੀਏ ਕਰਨ ਤੋਂ ਬਾਅਦ ਮਾਸਟਰੀ ਦਾ ਕੋਰਸ ਕਰਕੇ ਹੁਣ ਨੌਕਰੀ ਕਰਦਾ ਸੀ। ਨੇੜੇ ਦੇ ਪਿੰਡ ਪੱਖੋ ਕਲਾਂ ਲੱਗਿਆ ਹੋਇਆ ਸੀ। ਉਹਦੇ ਕੋਲ ਸਕੂਟਰ ਸੀ, ਸਕੂਟਰ ਤੇ ਸਕੂਲ ਜਾਂਦਾ। ਉਹਦੇ ਕੋਲ ਆਪਣੀ ਜ਼ਮੀਨ ਥੋੜ੍ਹੀ ਸੀ। ਠੇਕੇ ਉੱਤੇ ਜ਼ਮੀਨ ਲੈ ਕੇ ਉਹ ਆਪ ਵਾਹੀ ਕਰਵਾਉਂਦਾ। ਇੱਕ ਸੀਰੀ ਸੀ ਤੇ ਦੋ ਨੌਕਰ। ਇੱਕ ਨੌਕਰ ਮਾਲ ਢਾਂਡਾ ਸਾਂਭਦਾ, ਦੂਜਾ ਨੌਕਰ ਖੇਤ ਜਾ ਕੇ ਸੀਰੀ ਨਾਲ ਕੰਮ ਕਰਵਾਉਂਦਾ। ਮੱਘਰ ਕੋਲ ਟਰੈਕਟਰ ਵੀ ਸੀ। ਉਹਨੇ ਆਪ ਖੇਤੀ ਦਾ ਕੰਮ ਕਦੇ ਨਹੀਂ ਕੀਤਾ ਸੀ, ਪਰ ਨਿਗਰਾਨੀ ਰੱਖਦਾ। ਕਦੇ-ਕਦੇ ਟਰੈਕਟਰ ਵੀ ਚਲਾਉਂਦਾ। ਸਕੂਲ ਤਾਂ ਉਹ ਘੱਟ ਵੱਧ ਹੀ ਜਾਂਦਾ, ਕਦੇ ਕੋਈ ਬਹਾਨਾ ਤੇ ਕਦੇ ਕੋਈ ਬਹਾਨਾ ਹੈੱਡਮਾਸਟਰ ਨਾਲ ਬਣਾ ਕੇ ਰੱਖੀ ਹੋਈ ਸੀ।
ਹੈੱਡਮਾਸਟਰ ਨੂੰ ਆਪਣੇ ਪਿੰਡ ਸੱਦ ਕੇ ਦਾਰੂ ਪਿਆ ਦਿੰਦਾ ਤੇ ਮੁਰਗਾ ਖਵਾਉਂਦਾ। ਹੈੱਡਮਾਸਟਰ ਜ਼ਾਤ ਦਾ ਬਾਣੀਆ ਸੀ। ਉਹਨਾਂ ਦੇ ਘਰ ਮੀਟ ਨਹੀਂ ਬਣ ਸਕਦਾ ਸੀ। ਥੰਮਣ ਵਾਲੇ ਆ ਕੇ ਉਹ ਹੱਡੀਆਂ ਚੂਸਦਾ ਰਹਿੰਦਾ ਤੇ ਮੱਘਰ ਨੂੰ ਹੱਲਾਸ਼ੇਰੀ ਦਿੰਦਾ, "ਤੂੰ ਸਕੂਲ ਦੀ ਪਰਵਾਹ ਨਾ ਕਰਿਆ ਕਰ, ਜਿੰਨਾ ਚਿਰ ਮੈਂ ਬੈਠਾਂ, ਤੇਰੇ ਕੰਨੀਂ ਕੋਈ ਝਾਕ ਨਹੀਂ ਸਕਦਾ। ਪੰਚਾਇਤ ਦਾ ਕੋਈ ਬੰਦਾ ਕਦੇ ਤੈਨੂੰ ਪੁੱਛਣ ਨਹੀਂ ਆਇਆ, ਨਾ ਮਾਪੇ ਕਦੇ ਆਏ ਆ। ਮਾਸਟਰ ਕਦੇ-ਕਦੇ ਜਿਰ੍ਹਾ ਜਿਹੀ ਕਰਦੇ ਹੁੰਦੇ ਨੇ, ਉਹਨਾਂ ਨੂੰ ਮੈਂ ਗੌਲਦਾ ਨਹੀਂ। ਤੈਨੂੰ ਜਮਾਤਾਂ ਦੇਖ ਲੈ ਛੇਵੀਂ ਸੱਤਵੀਂ ਦਿੱਤੀ ਹੋਈ ਐ, ਉਹਨਾਂ ਨੂੰ ਪੜ੍ਹਾਉਣ ਦੀ ਲੋੜ ਈ ਨਹੀਂ, ਨਾ ਤੈਨੂੰ ਅੱਠਵੀਂ ਨਾ 10ਵੀਂ, ਮੌਜਾਂ ਕਰ, ਐਸ਼।" ਮੂੰਹ ਦੀ ਝੱਗ ਜਦੋਂ ਸਾਰੀ ਬਾਹਰ ਆ ਚੁੱਕੀ ਹੁੰਦੀ, ਹੈੱਡਮਾਸਟਰ ਖਾਲੀ ਗਲਾਸ ਚੁੱਕ ਕੇ ਆਖਦਾ, "ਲਿਆ ਪਾ ਹੁਣ ਪੈੱਗ।" ਜਦੋਂ ਮੱਘਰ ਦੀਆਂ ਚਾਰ-ਪੰਜ ਫਰਲੋਆਂ ਮਹੀਨੇ ਵਿੱਚ ਬਣ ਜਾਂਦੀਆਂ ਅਤੇ ਉਹਦੀਆਂ ਚਾਰ-ਪੰਜ ਆਨ ਡਿਊਟੀਆਂ ਹਾਜ਼ਰੀਆਂ ਲੱਗ ਜਾਂਦੀਆਂ, ਤਾਂ ਹੈੱਡਮਾਸਟਰ ਜਾਨਕੀ ਦਾਸ ਦੀ ਦਾਰੂ ਡਿਊ ਹੋ ਜਾਂਦੀ। ਉਹ ਮੰਡੀ ਰੋਡੂ ਸ਼ਾਹ ਤੋਂ ਟੈਂਪੂ ਵਿੱਚ ਆਉਂਦਾ ਹੁੰਦਾ। ਜਿੱਦਣ ਥੰਮਣ ਵਾਲੇ ਰਾਤ ਕੱਟਦਾ, ਮੱਘਰ ਉਹਦੀ ਪੂਰੀ ਸੇਵਾ ਕਰਦਾ, ਸਾਹਬ ਸਾਹਬ ਆਖਦਾ ਫਿਰਦਾ। ਘਰ ਦੀ ਦਾਰੂ ਮੱਘਰ ਆਪ ਕਢਵਾ ਲੈਂਦਾ ਸੀ। ਹੈੱਡਮਾਸਟਰ ਆਉਂਦਾ ਤਾਂ ਨੌਕਰ ਨੂੰ ਸਾਈਕਲ ਉੱਤੇ ਭੇਜ ਕੇ ਕੈਂਚੀਆਂ ਵਾਲੇ ਮੁਰਗੀਖਾਨੇ ਤੋਂ ਮੁਰਗਾ ਮੰਗਵਾ ਲੈਂਦਾ। ਮੁਰਗੀਖਾਨੇ ਵਾਲੇ ਜਾਨਵਰ ਨੂੰ ਛਿੱਲ ਕੇ ਤੇ ਕੱਟ ਕੇ ਦਿੰਦੇ। ਜਾਨਕੀ ਦਾਸ ਤੜਕੇ ਉੱਠ ਕੇ ਸਦੇਹਾਂ ਈ ਨਹਾ ਧੋ ਲੈਂਦਾ। ਉਹਨੂੰ ਤਾਜ਼ੀ ਮੱਖਣੀ, ਖੱਟੀ ਲੱਸੀ ਤੇ ਅੰਬ ਦੇ ਅਚਾਰ ਨਾਲ ਦੇਸੀ ਘਿਓ ਦੇ ਪਰੌਂਠੇ ਖਵਾਏ ਜਾਂਦੇ ਤੇ ਫੇਰ ਸਕੂਟਰ ਮਗਰ ਬਿਠਾ ਕੇ ਮੱਘਰ ਉਹਨੂੰ ਸਕੂਲ ਲੈ ਆਉਂਦਾ। ਦੋਵਾਂ ਨੂੰ ਸਕੂਲ ਦੇ ਗੇਟ ਅੰਦਰ ਵੜਦੇ ਦੇਖ ਕੇ ਦੂਜੇ ਮਾਸਟਰ ਕੁਝ ਮੁਸਕੜੀਏਂ ਹੱਸਦੇ, ਕੁਝ ਵਿੱਚੇ ਵਿੱਚ ਰੁੜ ਕੁੜ੍ਹਦੇ। ਸਭ ਨੂੰ ਪਤਾ ਲੱਗ ਜਾਂਦਾ ਕਿ ਰਾਤ ਹੈੱਡਮਾਸਟਰ ਸਾਹਿਬ ਥੰਮਣ ਵਾਲੇ ਸਨ। ਮੱਘਰ ਚਾਹੇ ਚੋਣਾਂ ਵਿੱਚ ਜੱਸੀ ਤੋਂ ਹਾਰ ਗਿਆ ਸੀ, ਪਰ ਉਹ ਇਸ ਗੱਲ ਦੀ ਹੁਣ ਸ਼ਰਮ ਨਹੀਂ ਮੰਨਦਾ ਸੀ। ਸਗੋਂ ਜੱਸੀ ਦੇ ਨੇੜੇ-ਤੇੜੇ ਰਹਿੰਦਾ। ਸਰਪੰਚ ਹੋਣ ਕਰਕੇ ਉਹਨੇ ਜੱਸੀ ਤੋਂ ਕਈ ਕੰਮ ਲੈਣੇ ਹੁੰਦੇ। ਜੱਸੀ ਉਂਜ ਵੀ ਤਾਂ ਬਦਮਾਸ਼ੀ ਵਿੱਚ ਪੈਰ ਧਰਦਾ। ਜਿੱਥੇ ਕਿਤੇ ਦਾਰੂ ਦੀ ਮਹਿਫ਼ਲ ਜੁੜਦੀ, ਜੇ ਸਰਪੰਚ ਵਿੱਚ ਹੁੰਦਾ ਤਾਂ ਮੱਘਰ ਉੱਥੇ ਜ਼ਰੂਰ ਪਹੁੰਚਦਾ। ਸਰਪੰਚ ਮੱਘਰ ਨੂੰ ਆਪ ਹੀ ਸੱਦ ਲੈਂਦਾ ਸੀ। ਮੱਘਰ ਬਹੁਤਾ ਪੜ੍ਹਿਆ ਲਿਖਿਆ ਹੋਣ ਕਰਕੇ ਸਰਪੰਚ ਦੇ ਵੀ ਕੰਮ ਆਉਂਦਾ। ਰੋਡੂ ਸ਼ਾਹ ਤਹਿਸੀਲਦਾਰ ਦੀ ਕਚਹਿਰੀ ਜਾਣਾ ਹੁੰਦਾ, ਥਾਣੇ ਜਾਂ SDM ਜਾਂ ਜ਼ਿਲ੍ਹਾ ਕਚਹਿਰੀ ਵਿੱਚ ਕੋਈ ਕੰਮ ਹੁੰਦਾ, ਜੱਸੀ ਉਹਨੂੰ ਨਾਲ ਲੈ ਕੇ ਜਾਂਦਾ। ਫੀਮ ਦੇ ਧੰਦੇ ਵਿੱਚ ਕੌਰਾ ਹੁੰਦਾ। ਉਸ ਦਿਨ ਘੋਗੇ ਦੇ ਘਰ ਉਹਨਾਂ ਨੇ ਬੱਕਰਾ ਰਿੰਨ੍ਹਿਆ ਸੀ। ਬੱਕਰੇ ਦਾ ਮਾਸ ਕੈਂਚੀਆਂ ਤੋਂ ਮਿਲ ਜਾਂਦਾ। ਮਾਸ ਰਿੱਝਣ ਤੋਂ ਪਹਿਲਾਂ ਹੀ ਉਹ ਪੀਣ ਬੈਠ ਗਏ ਸਨ। ਉਹ ਤਿੰਨ-ਤਿੰਨ ਹਾੜੇ ਲਾ ਚੁੱਕੇ ਸਨ ਕਿ ਮੀਟ ਦਾ ਛੰਨਾ ਉਹਨਾਂ ਵਿਚਕਾਰ ਮੇਜ਼ ਉੱਤੇ ਆ ਕੇ ਟਿਕ ਗਿਆ। ਪਹਿਲਾਂ ਤਾਂ ਉਹ ਅੰਬ ਦੇ ਅਚਾਰ ਦੀਆਂ ਗੁਠਲੀਆਂ ਹੀ ਚੂਸੀ ਜਾ ਰਹੇ ਸਨ। ਛੰਨਾ ਆਇਆ ਦੇਖ ਕੇ ਕੌਰਾ ਬੋਲਿਆ, "ਹੁਣ ਬਣੀ ਐ ਨਾ ਗੱਲ ਸਰਪੰਚਾ, ਤੂੰ ਦੇਖ ਪਹਿਲਾਂ ਸੁਆਦ, ਹੱਡੀ-ਹੱਡੀ ਸਾਨੂੰ ਵੀ ਛੱਡ ਦੀਂ ਪਿੱਛੋਂ।" ਜੱਸੀ ਨੇ ਇੱਕ ਸੰਖੀ ਚੁੱਕ ਕੇ ਮੂੰਹ ਵਿੱਚ ਪਾਈ ਤੇ ਫਿਰ ਦੋਹਾਂ ਹੱਥਾਂ ਨਾਲ ਫੜ ਕੇ ਉਹਦਾ ਮਾਸ ਚੂੰਡਣ ਲੱਗਿਆ।
ਮੀਟ ਸੁਆਦ ਸੀ ਤੇ ਪੂਰਾ ਰਿੱਝ ਚੁੱਕਿਆ ਸੀ। ਫੇਰ ਵੀ ਉਹ ਕਹਿੰਦਾ, "ਘੋਗਿਆ, ਥੋੜ੍ਹਾ ਜਿਹਾ ਸੇਕ ਹੋਰ ਲਵਾ ਲੈ ਭਾਈ, ਮਾਸ ਆਪੇ ਨਹੀਂ ਟੁੱਟਦਾ। ਊਂ ਬਣ ਤਾਂ ਗਿਆ, ਪਰ ਕੱਚਾ ਐ, ਬੱਸ ਹਵਾ ਸਮਾਨ।" ਜੱਸੀ ਨੇ ਤਿੰਨ ਕੁ ਹੱਡੀਆਂ ਹੋਰ ਚੂੰਡੀਆਂ ਤੇ ਫੇਰ ਤਰੀ ਨੂੰ ਚਾਂਗੀ ਲਾ ਕੇ ਪੀਣ ਲੱਗਿਆ। ਛੰਨਾ ਅੱਧਾ ਰਹਿ ਗਿਆ। ਇਹ ਉਹਨੇ ਕੌਰੇ ਮੂਹਰੇ ਕਰ ਦਿੱਤਾ। ਕਹਿੰਦਾ, "ਲੈ ਪੰਡਤਾ, ਤੂੰ ਹੋ ਲੈ ਆਨੰਦ ਪ੍ਰਸੰਨ।" ਜੱਸੀ ਨੇ ਦੇਖਿਆ, ਘੋਗਾ ਦੋ ਵਾਰ ਅੱਡ ਪਿੱਤਲ ਦੇ ਗਲਾਸ ਵਿੱਚ ਦਾਰੂ ਪਾ ਕੇ ਚੁੱਲ੍ਹੇ ਵੱਲ ਗਿਆ ਸੀ। ਉਹਨੂੰ ਕੁਝ ਸ਼ੱਕ ਹੋਇਆ, ਪਰ ਉਹਨੇ ਇਹ ਗੱਲ ਫੇਰ ਬਹੁਤੀ ਨਹੀਂ ਸੋਚੀ। ਦੂਜਾ ਛੰਨਾ ਭਰ ਕੇ ਘੋਗੇ ਨੇ ਇਕੱਲੇ ਜੱਸੀ ਅੱਗੇ ਲਿਆ ਰੱਖਿਆ। ਦੂਜਿਆਂ ਨੂੰ ਇਕੱਲੇ-ਇਕੱਲੇ ਨੂੰ ਬਾਟੀਆਂ ਵਿੱਚ ਪਾ ਕੇ ਲਿਆ ਦਿੱਤਾ। ਹੁਣ ਸਭ ਆਪਣੀ ਮਰਜ਼ੀ ਨਾਲ ਮੀਟ ਖਾ ਰਹੇ ਸਨ। ਕਿਸੇ ਨੂੰ ਕਿਸੇ ਦੇ ਭਾਂਡੇ ਵੱਲ ਝਾਕਣ ਦੀ ਲੋੜ ਨਹੀਂ ਸੀ। ਪਰ੍ਹਾਂ ਚਾਰ ਪੰਜ ਕੁੱਤੇ ਕੁੱਤੀਆਂ ਦੀ ਡਾਰ ਵੀ ਖੜ੍ਹੀ ਸੀ। ਸਭ ਦੀਆਂ ਚਮਕਦੀਆਂ ਅੱਖਾਂ ਸ਼ਰਾਬੀ ਟੋਲੇ ਵੱਲ ਸਨ। ਉਹ ਹੱਡੀ ਚੂਸਦੇ ਤੇ ਕੁੱਤਿਆਂ ਵੱਲ ਵਗਾਹ ਮਾਰਦੇ। ਕੁੱਤਾ ਦੂਰੋਂ ਹੀ ਹੱਡੀ ਨੂੰ ਆਪਣੇ ਮੂੰਹ ਵਿੱਚ ਬੋਚ ਲੈਂਦਾ। ਸ਼ਰਾਬੀਆਂ ਲਈ ਉਹ ਵੀ ਇੱਕ ਵਧੀਆ ਖੇਡ ਤਮਾਸ਼ਾ ਸੀ। ਜੱਸੀ ਉਹਨਾਂ ਵਿੱਚੋਂ ਚੁੱਪ ਕੀਤਾ ਜਿਹਾ ਉੱਠਿਆ ਤੇ ਚੁੱਲ੍ਹੇ ਸਾਹਮਣੇ ਪਰ੍ਹਾਂ ਹੋ ਕੇ ਲੋਹੇ ਦੀ ਕੁਰਸੀ ਉੱਤੇ ਜਾ ਬੈਠਾ। ਉੱਥੋਂ ਰੂਪੋ ਚੁੱਲ੍ਹੇ ਮੁੱਢ ਬੈਠੀ ਸਾਫ਼ ਦਿਸਦੀ ਸੀ। ਮੀਟ ਦਾ ਪਤੀਲਾ ਲਾਹ ਕੇ ਉਹਨੇ ਚੁੱਲ੍ਹੇ ਮੂਹਰੇ ਕੱਢੀ ਅੱਗ ਉੱਤੇ ਧਰ ਰੱਖਿਆ ਤੇ ਉਹ ਹੁਣ ਰੋਟੀਆਂ ਪਕਾ ਰਹੀ ਸੀ। ਉਹ ਜੱਸੀ ਵੱਲ ਇੱਕ ਬਿੰਦ ਝਾਕੀ ਤੇ ਫੇਰ ਬੇਧਿਆਨ ਹੋ ਕੇ ਆਪਣਾ ਕੰਮ ਕਰਨ ਲੱਗੀ। ਥੋੜ੍ਹੀ ਦੇਰ ਬਾਅਦ ਘੋਗਾ ਉੱਧਰ ਆਇਆ। ਉਹਦੇ ਹੱਥ ਵਿੱਚ ਉਹੀ ਪਿੱਤਲ ਦਾ ਗਿਲਾਸ ਸੀ। ਜੱਸੀ ਵੱਲ ਪਿੱਠ ਕਰ ਕੇ ਉਹਨੇ ਰੂਪੋ ਨੂੰ ਗਿਲਾਸ ਫੜਾਇਆ ਤੇ ਆਪ ਪਿੱਠ ਕਰ ਕੇ ਉਵੇਂ ਹੀ ਖੜ੍ਹਾ ਰਿਹਾ। ਜੱਸੀ ਨੂੰ ਪੱਕਾ ਸ਼ੱਕ ਹੋ ਗਿਆ ਕਿ ਗਿਲਾਸ ਰੂਪੋ ਨੇ ਪੀਤਾ ਹੈ। ਘੋਗਾ ਜੱਸੀ ਵੱਲ ਔਲਿਆ ਤਾਂ ਜੱਸੀ ਨੇ ਦੇਖਿਆ, ਰੂਪੋ ਕੌਲੀ ਵਿੱਚੋਂ ਮਾਸ ਦੀ ਹੱਡੀ ਚੂਸ ਰਹੀ ਸੀ। ਘੋਗਾ ਬੋਲਿਆ, "ਕਿਉਂ ਸਰਪੰਚਾ, ਮੀਟ ਹੋਰ ਦੇਵਾਂ?" ਫੇਰ ਪੁੱਛਿਆ, "ਕਿਉਂ ਤੂੰ ਇੱਥੇ ਆ ਬੈਠਾ ਹੁਣ?" ਜੱਸੀ ਕਹਿੰਦਾ, "ਉਹ ਤਾਂ ਹਾਲੇ ਰੋਟੀ ਖਾਂਦੇ ਦੀਂਹਦੇ ਨਹੀਂ? ਪਾਣੀ ਦੀ ਬਾਲਟੀ 'ਚ ਅਜੇ ਇੱਕ ਪਈ ਐ, ਤਿੰਨ ਸੜਾਕ ਗਏ, ਹਾਲੇ ਰੱਜੇ ਨਹੀਂ ਸਾਲੇ। ਮੈਨੂੰ ਤਾਂ ਭੁੱਖ ਲੱਗੀ ਐ, ਦੋ ਰੋਟੀਆਂ ਮੈਨੂੰ ਤਾਂ ਇੱਥੇ ਫੜਾ ਦੇ, ਬਾਟੀ 'ਚ ਕੱਲੀ ਤਰੀ ਪਾ ਕੇ ਲਿਆ ਦੇ ਬੱਸ। ਮੀਟ ਤਾਂ ਬਹੁਤ ਖਾ ਲਿਆ, ਨਿਸ਼ਾ ਹੋ ਗਈ ਹੁਣ।" ਬਾਟੀ ਵਿੱਚ ਘੋਗੇ ਨੇ ਦੋ ਕੜਛੀਆਂ ਮੀਟ ਪਾਇਆ, ਥਾਲੀ ਵਿੱਚ ਦੋ ਰੋਟੀਆਂ ਰੱਖੀਆਂ ਤੇ ਥਾਲੀ ਲਿਆ ਕੇ ਜੱਸੀ ਨੂੰ ਫੜਾ ਦਿੱਤੀ। ਕੁਰਸੀ ਮੂਹਰੇ ਲੋਹੇ ਦੀ ਹੀ ਤਿੰਨ ਟੰਗੀ ਰੱਖ ਦਿੱਤੀ। ਵਰਾਂਡੇ ਦੀ ਕੰਧ ਉੱਤੇ 100 ਵਾਟ ਦਾ ਬੱਲਬ ਜਗ ਰਿਹਾ ਸੀ। ਇਹਦੀ ਰੌਸ਼ਨੀ ਵਿਹੜੇ ਵਿੱਚ ਵੀ ਦੂਰ ਤੱਕ ਜਾ ਰਹੀ ਸੀ। ਚੌਂਕੇ ਉੱਤੇ ਵੀ ਉੱਥੇ ਬੱਲਬ ਦਾ ਚਾਨਣ ਸੀ। ਘੋਗਾ ਉਹਨਾਂ ਵਿੱਚ ਜਾ ਬੈਠਾ। ਉਹਨੂੰ ਵੀ ਖਾਸੀ ਚੜ੍ਹੀ ਹੋਈ ਸੀ। ਦੂਜੇ ਸਭ ਸ਼ਰਾਬੀ ਹੋ ਚੁੱਕੇ ਸਨ। ਆਪਣੀਆਂ ਆਪਣੀਆਂ ਜਬਲੀਆਂ ਮਾਰਦੇ ਤੇ ਉੱਚਾ ਉੱਚਾ ਹੱਸਦੇ। ਕਦੇ ਕਿਸੇ ਗੈਰ ਹਾਜ਼ਰ ਬੰਦੇ ਦੀ ਗੱਲ ਛੇੜ ਕੇ ਉਹਨੂੰ ਗਾਲ੍ਹਾਂ ਕੱਢਦੇ। ਉਹਨਾਂ ਨੂੰ ਹੁਣ ਕੋਈ ਧਿਆਨ ਨਹੀਂ ਰਹਿ ਗਿਆ ਸੀ ਕਿ ਸਰਪੰਚ ਕਿੱਥੇ ਹੈ। ਜੱਸੀ ਨੇ ਦੋ ਤਿੰਨ ਹਿਚਕੀਆਂ ਲਈਆਂ ਤਾਂ ਰੂਪੋ ਚੁੱਲ੍ਹੇ ਕੋਲੋਂ ਉੱਠ ਕੇ ਉਹਨੂੰ ਪਾਣੀ ਦਾ ਗਿਲਾਸ ਦੇਣ ਆਈ। ਗਿਲਾਸ ਉਹਨੇ ਤਿਪਾਈ ਉੱਤੇ ਨਹੀਂ ਰੱਖਿਆ, ਉਹਦੇ ਹੱਥ ਵਿੱਚ ਫੜਾਇਆ ਤੇ ਫੇਰ ਉਹਦੇ ਡੌਲੇ ਉੱਤੇ ਤਿੱਖੀ ਚੂੰਢੀ ਵੱਢ ਕੇ ਕਹਿੰਦੀ, "ਪਾਣੀ ਪੀ ਲੈ, ਨਾ ਪੀਂਦਾ ਬਹੁਤੀ।"
ਉਹ ਹੱਸਿਆ, ਕਹਿੰਦਾ, "ਤਾਂ ਤੈਨੂੰ ਪਤਾ ਨਹੀਂ ਰੂਪ ਕੁਰੇ ਮੇਰੀ ਜਾਨ 'ਚ, ਮੈਂ ਤਾਂ ਪੀਂਦਾ ਈ ਨਹੀਂ, ਤਾਂ ਫੇਰ ਬੈਠਾ ਕਾਹਨੂੰ ਇਹਨਾਂ 'ਚ? ਬੈਠਣਾ ਪੈਂਦਾ ਐ, ਇਹਨਾਂ ਬਿਨਾਂ ਸਰਦਾ ਨਹੀਂ।" ਉਹ ਆਪਣਾ ਡੌਲਾ ਵੀ ਪਲੋਸ ਰਿਹਾ ਸੀ। ਹੌਲੀ ਦੇ ਕੇ ਕਹਿਣ ਲੱਗਿਆ, "ਇੱਧਰ ਵੀ ਇੱਕ ਵੱਢ ਦੇ, ਇੱਕੋ ਜਿਹਾ ਕਰ ਦੇ, ਸੁਆਦ ਜਿਹਾ ਆਈ ਜਾਂਦਾ ਐ।" ਚੁੱਲ੍ਹੇ ਵੱਲ ਮੁੜ ਕੇ ਜਾਂਦੀ ਉਹ ਕਹਿੰਦੀ, "ਕੋਈ ਨਹੀਂ, ਜਰਾਂਦ ਰੱਖ, ਤੈਨੂੰ ਵੀ ਦੇਖ ਲੂੰਗੀ, ਹਾਲੇ ਤੱਤਾ ਨਾ ਲੱਕ।"